2294 ਘੰਟੇ ਚੱਲਿਆ ਹੋਇਆ ਓਰੀਜਨਲ। ਲੈ ਮਿੱਤਰੋ, ਆਪਾਂ ਇਹਦੀ ਵੀ ਵੜਕ ਦੇਖ ਲਈਏ ਕੀ ਕਹਿੰਦਾ। 3700 ਦੀਆਂ ਫੁਕਾਰੇ ਤਾਂ ਬੜੇ ਦੇਖੇ ਹੋਣਗੇ। ਹੋਰ ਦੇ ਦੇ ਰੇਸ ਦੀ ਪੂਰੀ। ਉਹ ਦਿਖਾ, ਸਲੈਂਸਰ ਦਿਖਾ ਦੀਂਦਾ। ਇੰਨੇ ਕਰਕੇ ਕਰ ਦਿਓ ਬੰਦ ਜੀ। ਹਾਂ, ਬਸ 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 ਬਸ। ਕਿੱਥੇ ਜੇ ਖੜੇ ਆ, ਕਿਹੜੇ ਪਿੰਡ 'ਚ ਆਉਣਾ ਪਊਗਾ, ਕਿਹੜੇ ਕਿਹੜੇ ਰਸਤੇ। ਫੋਰਡ 3700 ਤਾਂ ਬੜੇ ਵੇਖੇ ਹੋਣਗੇ, ਅੱਜ ਨਿਊ ਹਾਲੈਂਡ ਲਿਆਇਆ ਤੁਹਾਡੇ ਵਾਸਤੇ। ਮਿੱਤਰੋ ਨਾ ਤੁਸੀਂ 3720 ਵੀ ਦੇਖੇ ਆ ਹਨਾ, 3730 ਵੀ ਦੇਖੇ ਆ ਤੇ 5220 ਵੀ ਦੇਖਿਆ। ਮਿੱਤਰੋ ਅੱਜ ਨਾ ਜਿਹੜਾ ਤੁਹਾਨੂੰ ਟਰੈਕਟਰ ਦਿਖਾਉਣ ਲੱਗਿਆ ਨਿਊ ਹਾਲੈਂਡ 3700 ਬਹੁਤ ਘੱਟ ਤੁਹਾਨੂੰ ਮਿਲੂਗਾ। ਤੇ ਕਿੰਨੇ ਕੁ ਸਨ ਦੇ ਵਿੱਚ ਇਹ ਆਇਆ ਹੋਇਆ, ਕਿੰਨਾ ਕੁ ਮਾਡਲ ਹੈ, ਕੀ ਰੇਟ ਦੇ ਵਿੱਚ ਬਣ ਜੂ, ਮਿੱਤਰੋ ਅੱਜ ਤੁਹਾਨੂੰ ਇਹ ਦੱਸਦੇ ਆ ਵੀ ਤੁਹਾਨੂੰ ਜਿੱਥੇ ਇਹ ਟਰੈਕਟਰ ਖੜਾ ਕਿੱਥੋਂ ਕਿੱਥੋਂ ਦੀ ਆਉਣਾ ਪਊਗਾ। ਆਪਾਂ ਖੜੇ ਆ ਪਿੰਡ ਕਲਾਰ ਤੇ ਜ਼ਿਲ੍ਹਾ ਪੈ ਜਾਂਦਾ ਸੰਗਰੂਰ, ਜਾਣੀ ਕਿ ਸੁਨਾਮ ਦੇ ਏਰੀਏ ਦੇ ਵਿੱਚ ਖੜੇ ਆ। ਤੇ 7 ਕਿਲੋਮੀਟਰ ਦੀ ਦੂਰੀ ਤੋਂ ਇੱਥੋਂ ਪੈ ਜਾਂਦਾ ਸੁਨਾਮ ਤੇ 7 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਸੰਗਰੂਰ। ਮਹਿਲਾ ਚੌਂਕ ਵੀ ਨੇੜੇ ਰਹਿ ਜਾਂਦੇ ਆ। ਤੇ ਬਾਈ ਰਿੰਕੂ ਦੀ ਹਵੇਲੀ ਦੇ ਵਿੱਚ ਪਹੁੰਚੇ ਆ, ਫੁੱਲ ਜਾਣਕਾਰੀ ਦਵਾਂਗੇ। ਪਹਿਲਾਂ ਆਪਾਂ ਰਿੰਕੂ ਨੂੰ ਮਿਲਦੀ ਆ। ਰਿੰਕੂ, ਕੀ ਹਾਲ ਨੇ?
ਕੀ ਹਾਲ ਆ? ਹੋਰ ਠੀਕ ਆ ਬਾਈ?
ਠੀਕ ਆ।
ਵਧੀਆ ਜੀ।
ਤੇ ਮੈਂ ਤੁਹਾਡਾ ਐਡਰੈਸ ਤਾਂ ਸਹੀ ਦੱਸਿਆ ਨਾ?
ਨਾ ਨਾ, ਜਮਾਂ ਸਹੀ।
ਵੈਸੇ ਬਹੁਤ ਵੀਡੀਓ ਦੇ ਵਿੱਚ ਆਪਾਂ ਦੱਸ ਵੀ ਚੁੱਕੇ ਹਾਂ ਹਨਾ।
ਹਾਂਜੀ ਹਾਂ।
ਬਾਈ ਆਪਾਂ ਇਹ ਲਿਆਂਦਾ ਹੈ 3700 ਨਿਊ ਹਾਲੈਂਡ। ਰਾਜੂ, ਨੇੜੇ ਆ ਕੇ ਦਿਖਾ ਪਹਿਲਾਂ ਤਾਂ। ਫੋਰਡ 3700 ਤਾਂ ਬਹੁਤ ਸੱਜਣਾ ਨੇ ਵੇਖਿਆ, ਫੇਮਸ ਹੈ, ਪਰ ਨਿਊ ਹਾਲੈਂਡ 3700 ਪਹਿਲੀ ਵਾਰੀ ਆਇਆ ਬਾਈ ਹਨਾ।
12 ਪਲੱਸ 3 ਸਪੀਡ ਆ।
ਹਾਂ, ਤੇ ਆ ਆਪਣਾ 15 ਸਪੀਡਾਂ ਵਾਲਾ, 12 ਪਲੱਸ 3 ਸਪੀਡਾਂ ਵਾਲਾ, 3 ਸਪੀਡ ਵਾਲਾ।
3 ਸਪੀਡ ਆ। ਹਾਂ ਹਾਂਜੀ
ਓਕੇ, ਚਾਰੇ ਪਾਸੇ ਬਾਈ ਪਹਿਲਾਂ ਤਾਂ ਇਹਦੀ ਕੰਡੀਸ਼ਨ ਦਿਖਾ ਦੇ। ਬਾਈ ਰਾਤ ਹੀ ਲੈ ਕੇ ਆਇਆ, ਕਹਿੰਦਾ ਬਾਈ ਹਲੇ ਆਪਾਂ ਇਹਨੂੰ ਧੋਣਾ ਵੀ ਤੀ। ਮੈਂ ਕਿਹਾ ਹੁਣ ਉਹੀ ਸੱਜਣ ਧੋਣਗੇ ਜਿਹੜੇ ਇਹਨੂੰ ਲੈ ਕੇ ਜਾਣਗੇ, ਕਿਉਂ ਬਈ?
ਹਾਂ,
ਨਾਲੇ ਜਿਹੜੀ ਵੀ ਚੀਜ਼ ਕਿਸੇ ਦੇ ਘਰੇ ਨਵੀਂ ਜਾਂਦੀ ਹੈ, ਪਹਿਲਾਂ ਤਾਂ ਅਗਲਾ ਬਾਈ ਚੰਗੀ ਤਰ੍ਹਾਂ ਧੋਂਦਾ ਹੀ ਹੁੰਦਾ ਨਾ, ਜਾਂ ਧਵਾਉਂਦਾ ਹੁੰਦਾ।
ਸਹੀ ਗੱਲ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਉਹ ਸਰੋਤੇ ਆਪੀ ਜਿਵੇਂ ਕਹਿ ਦਈਏ ਵੀ ਹੀਰੇ ਦੀ ਪਰਖ ਜੌਹਰੀ ਨੂੰ ਹੁੰਦੀ ਹੈ, ਜਿਹੜੇ ਜੌਹਰੀ ਨਾ ਇਹ ਹੀਰੇ ਨੂੰ ਲੈ ਕੇ ਜਾਣਗੇ, ਉਹ ਆਪੇ ਰੀਝਾਂ ਨਾਲ ਇਹਨੂੰ ਸਾਫ਼ ਕਰ ਲੈਣਗੇ।
ਹੂੰ।
ਪਰ ਕਿੰਨਾ ਕੁ ਮਾਡਲ ਹੈ, ਕੀ ਗੱਲਬਾਤ ਆ, ਤੁਹਾਨੂੰ ਸਾਰਾ ਕੁਝ ਹੀ ਦੱਸ ਦਿੰਦੇ ਆ। ਰਿੰਕੂ ਬਾਈ, ਪਹਿਲਾਂ ਤਾਂ ਮੈਨੂੰ ਇਹ ਦੱਸ, ਇਹ ਮਾਡਲ ਕਿੰਨਾ?
ਹਾਂਜੀ ਹਾਂਜੀ। ਇਹ 2010 ਮਾਡਲ ਆ ਵੀਰੇ।
2010 ਮਾਡਲ ਹੈ।
ਹਾਂ ਹਾਂ।
ਤੇ ਜਿਹੜਾ ਆਪਾਂ ਸੱਚ ਇਦੋਂ ਪਹਿਲਾਂ 5410 ਪਾਇਆ ਸੀ, ਉਹ ਤਾਂ ਹੋ ਗਿਆ ਸੇਲ, ਵੇਚਤਾ।
ਹਾਂ, ਉਹ ਵੇਚਤਾ ਆਪਾਂ।
ਬਾਹਲੇ ਸੱਜਣ ਕਹਿੰਦੇ ਸੀ ਰੇਟ ਬਾਹਲਾ ਮੰਗੀ ਜਾਂਦਾ।
ਨਾ ਨਾ, ਵੇਚਤਾ ਉਹ।
ਅੱਛਾ, Okay okay.
ਹਾਂਜੀ ਹਾਂ।
ਲੈ ਮਿੱਤਰੋ, ਉਹ ਟਰੈਕਟਰ ਤਾਂ ਹੋ ਗਿਆ ਸੇਲ। ਤੇ ਬਈ ਇਹ ਹੈਗਾ 2010 ਮਾਡਲ।
ਹਾਂਜੀ ਹਾਂਜੀ।
ਤੇ ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੈ?
ਸਾਰਾ ਓਰੀਜਨਲ ਆ, ਸਾਰਾ ਓਰੀਜਨਲ ਆ ਵੀਰੇ। ਹਾਂ ਹਾਂ।
ਸਾਰਾ ਓਰੀਜਨਲ ਹੈ। ਇਹਦੇ ਵਿੱਚ ਕੀ ਕੀ ਮਤਲਬ ਦੱਸੀ, ਇਹਦੇ ਵਿੱਚ ਕੀ ਕੋਈ ਗੁਣ ਨੇ?
ਇਹ 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆਇਆ ਉਦੋਂ ਹੀ ਇਹ।
ਅੱਛਾ, ਇਹ 2010 ਦੇ ਵਿੱਚ ਟੌਪ ਮਾਡਲ ਬਣਾਤਾ ਸੀ।
ਹਾਂ ਹਾਂ, ਟੌਪ ਮਾਡਲ ਆ, ਇੱਕ ਡਿਸਟ੍ਰੀਬਿਊਟਰ ਲੱਗਿਆ, ਦਿਖਾ ਦੇ ਕੋਈ ਨਾ।
ਅੱਛਾ, ਆ ਜਾ ਰਾਜੂ, ਆਪਾਂ ਡਿਸਟ੍ਰੀਬਿਊਟਰ ਦਿਖਾਈਏ ਟਰੈਕਟਰ ਦੇ ਹਨਾ।
ਦਿਖਾ ਦੇ, ਇੱਧਰ ਦੀ ਦਿਖਾ ਦੇ। ਹੂੰ।
ਤੇ ਪਹਿਲਾਂ ਤਾਂ ਦੇਖੋ ਆ ਸਾਰਾ ਕੰਡੀਸ਼ਨ ਦਾ ਓਰੀਜਨਲ ਹੈ। ਤੇ ਇੱਧਰ ਪਿੱਛੇ ਵੀ ਆ ਜਾ, ਆਪਾਂ ਇਹਦੇ ਟਾਇਰਾਂ ਦੀ ਕੰਡੀਸ਼ਨ ਵੀ ਦੱਸਾਂਗੇ, ਮਗਰਾਡਾਂ ਦੀ ਕੀ ਕੰਡੀਸ਼ਨ ਆ ਉਹ ਵੀ ਦੱਸਾਂਗੇ ਹਨਾ।
ਰਿਮ ਰੂਮ ਹਾਂ।
ਤੇ ਹਾਂ, ਆ ਦੇਖੋ, ਉਹਦੇ ਡਬਲ ਡਿਸਟ੍ਰੀਬਿਊਟਰ ਹੈ ਹਨਾ ਬਾਈ।
ਡਬਲ ਡਿਸਟ੍ਰੀਬਿਊਟਰ ਆ, ਐਂ ਖੜਾ ਆਪਾਂ, ਕੋਈ ਰੰਗ ਰੁੰਗ ਨਹੀਂ ਕਰਿਆ ਟਰੈਕਟਰ ਤੇ। ਹਾਂ। ਹੂੰ ਹੂੰ।
ਓਕੇ, ਤੇ ਬਾਈ ਆਹ ਲਿੰਕਾਂ ਲੁੰਕਾਂ ਦਾ ਸਾਰਾ ਇਹ ਸਾਰਾ ਓਰੀਜਨਲ ਹੈ।
ਓਰੀਜਨਲ ਆ, ਸਾਰਾ ਓਰੀਜਨਲ ਆ। ਹਾਂ ਹਾਂ।
ਓਕੇ, ਦੇਖੋ ਤਾਂ ਰਾਜੂ, ਕੋਈ ਟੁੱਟ ਭੰਨ ਨਹੀਂ ਹਾਲੇ ਤੱਕ ਬਈ, ਹਨਾ? ਜਿਵੇਂ ਕਹਦੀਏ ਕੋਈ ਜ਼ਿਆਦਾ ਸਪੇਸ ਨਹੀਂ, ਲਿੰਕਾਂ ਲੁੰਕਾਂ ਦਾ ਸਾਰਾ ਜੇਕਾ ਜੋਕਾਂ ਦਾ ਟਰੈਕਟਰ ਪੂਰਾ ਚੰਗਾ। ਮਗਰਾੜ ਵੀ ਬਈ ਓਰੀਜਨਲ ਹੀ ਨੇ ਨਾ ਨਾਲ ਦੇ
ਸਾਰਾ ਓਰੀਜਨਲ ਆ, 2300 ਘੰਟਾ ਚੱਲਿਆ ਹੋਇਆ।
ਸਿਰਫ।
ਹਾਂ, ਉਹ ਦਿਖਾ ਦਿਓ ਮੀਟਰ ਚੱਲਦਾ, ਮੀਟਰ ਸਟਾਰਟ ਕਰਕੇ ਵੀ ਦਿਖਾ ਦਾਂਗੇ।
ਅੱਛਾ ਦੇਖ, ਆਹ ਦੇਖ ਰਾਜੂ, ਆਹ ਸਟੀਕਰ ਸਟੂਕਰ ਸਾਰੇ ਉਵੇਂ ਨਾਲ ਦੇ।
ਹਾਂ,
ਇਹ ਤਾਂ ਹਲੇ ਬਾਹਰੋਂ ਕੰਡੀਸ਼ਨ ਉਰੇ ਆ, ਵਿੱਚੋਂ ਵੀ ਆਪਾਂ ਦਿਖਾ ਦਈਏ।
ਆਹ ਟਾਇਰ ਨੰਬਰ ਮੁਦਾ ਟਾਇਰ ਵੀ 18 ਚ ਪਏ ਹੁੰਦੇ ਵੀ ਹਲੇ ਕਿੰਨੇ 80 ਪੈਸੇ ਖੜੇ ਨੇ।
ਅੱਛਾ ਦੇਖ, ਟਾਇਰਾਂ ਦੇ ਵਿੱਚੋਂ ਕੰਡੀਸ਼ਨ ਦਿਖਾ ਦੇ ਬਈ। ਰਿਮ ਵੀ ਸਾਰੇ ਉਵੇਂ ਨਾਲ ਦੇ ਨਿਕਲ ਓਰੀਜਨਲ ਹੈ।
ਹਾਂ ਜੀ ਹਾਂ, ਸਾਰਾ ਓਰੀਜਨਲ ਆ।
ਅੱਛਾ, ਟਾਇਰ ਪਏ ਹੋਣੇ 18 ਦੇ ਵਿੱਚ।
ਆਹ ਵੀ
ਹਾਂ, 18 ਦੇ ਵਿੱਚ ਇਹਦੇ ਟਾਇਰ ਪਏ ਹੋਏ ਨੇ। ਤੇ ਬਈ ਟਾਇਰਾਂ ਦੀ ਕੰਡੀਸ਼ਨ ਕੀ ਹੈ ਰਿੰਕੂ ਇਹਦੀ?
ਇਹ 80 ਪੈਸੇ ਟਾਇਰ ਹੈਗੇ ਨੇ ਵੀਰੇ।
80 ਕੁ ਪੈਸੇ ਟਾਇਰ ਇਹਦੇ ਪਿਛਲੇ ਪਏ ਆ।
ਹਾਂ, 14 ਦੇ ਟਾਇਰ ਨੇ ਇਹ, 14 ਲਿਖਾਈ ਹਾਂ, ਇਹ ਸੀ 50 ਵਾਲੇ ਨੇ।
ਓਕੇ, ਤੇ ਮੂਹਰਲੇ ਟਾਇਰ ਵੀ ਇੰਨੇ ਹੋਣੇ ਆ, ਹਨਾ? ਓਕੇ,
ਮੈਂ ਕਿਹਾ ਉਹ ਓਰੀਜਨਲ ਆਪਾਂ ਨੂੰ ਧੋਤਾ ਹਲੇ ਕੁਛ ਨਹੀਂ ਕਰਿਆ, ਐਂ ਕਰਿਆ
ਹਾਂ, ਆ ਸਾਰੀ ਕੰਡੀਸ਼ਨ ਓਰੀਜਨਲ ਹੈ ਮਿੱਤਰੋ, ਦੇਖ ਲਓ, ਕੋਈ ਲੀਕਿੰਗ ਦੀ ਪ੍ਰੋਬਲਮ ਨਹੀਂ ਬਈ।
ਸੁੱਕਾ ਜਮੀ, ਹਲੇ ਕੋਈ ਹੱਥ ਵੀ ਲਾਇਆ ਆਪਾਂ ਨੇ।
ਹਾਂ, ਅਸੀਂ ਚੱਲਿਆ ਕਿੰਨਾ ਦੱਸਿਆ ਤੀ ਤੁਸੀਂ ਨੇ?
ਯਾਰ 2300 ਘੰਟਾ ਚੱਲਿਆ ਹੈ ਓਰੀਜਨਲ ਆ।
ਚਾਬੀ ਵਿੱਚ ਹੀ ਆ।
ਹਾਂ, ਵਿੱਚ ਆ, ਸਟਾਰਟ ਕਰਦੇ ਜੇ।
ਸਟਾਰਟ ਵੀ ਆਪਾਂ ਫੇਰ ਦੇਖਦੇ ਆ ਕਿ ਦੇਖ ਹੀ ਲਈਏ।
ਹਾਂ, ਮੀਟਰ ਵੀ ਦਿਖਾ ਦੇ ਉਧਰ ਬਾਈ ਕਰ
2294 ਘੰਟੇ ਰਾਜੂ, ਦੇਖੋ ਪੂਰੀ ਕਦੇ 2294 ਘੰਟੇ ਚੱਲਿਆ ਹੋਇਆ ਓਰੀਜਨਲ। ਇਹਦੀ ਆਪਾਂ ਵੜਕ ਵੀ ਦੇਖਦੇ ਆ, ਕੋਈ ਗੱਲ ਨਹੀਂ, ਇਹਨੂੰ ਵੀ ਆਪਾਂ ਦੇਖਦੇ ਆ ਸਟਾਰਟ ਕਰਕੇ, ਹਨਾ? ਤੇ ਬਾਕੀ 10 ਮਾਡਲ ਆ ਬਈ। ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਸਾਹਮਣੇ। ਇਹ PB 13 ਮੈਨੂੰ ਲੱਗਦਾ, 13 ਹੀ ਆ PB 13।
PB 13 Sangrur ਦਾ ਨੰਬਰ ਹੈ।
ਹਾਂ, ਫਸਟ ਪਾਰਟੀ ਦੇ ਲਿਆ ਆਪਾਂ ਨੇ, ਪਹਿਲੇ ਮਾਲਕ ਨੂੰ।
ਓਕੇ, ਪਾਰਟੀ ਕਿੰਮੀ ਦਾ ਨਾਮ ਹੋਊ ਇਹ? ਅੱਛਾ, ਫਸਟ ਪਾਰਟੀ ਤੋਂ ਲਿਆਂਦਾ। ਇਹਦੇ ਵਿੱਚੋਂ ਕੰਡੀਸ਼ਨ ਕਰਵਾਏਂਗਾ ਚੈੱਕ?
ਦਿਖਾ ਦਿਓ, ਦਿਖਾ ਦਿਓ।
ਆ ਖੋਲੀ ਇਹਨੂੰ।
ਖੋਲਿਆ ਖਾਲਿਆ ਨਹੀਂ ਹੋਇਆ ਕਿਤੋਂ,
ਅੱਛਾ ਰਾਜੂ, ਲਈ ਕੈਮਰਾ ਨੇੜੇ। ਸਹੀ ਗੱਲ ਆ, ਜਮੀ ਸੁੱਕਾ ਪਿਆ ਬਈ, ਹਨਾ?
ਕੋਈ ਟਾਈਪ ਟਕਾਵਰ ਨਹੀਂ ਖੋਲਿਆ ਹਾਲ ਤਾਂ। ਲਵੋ ਲਾ ਕੇ ਦਿਖਾ ਦਿਓ, ਖੋਲਿਆ ਖਾਲਿਆ ਨਹੀਂ ਹੋਇਆ।
ਉਹ ਉਹਦੇ ਪਲੇਟ ਦੇ ਕਿਵੇਂ ਲਿਸ਼ਕਾ ਮਾਰਦੀ ਆ, ਉਹ ਦੇਖ ਲੈ, ਹਨਾ?
ਇਹ ਤਾਂ ਵੀ ਰੇਤਾ ਰੂਤਾ ਪਾ ਧੋਤਾ ਨਹੀਂ ਨਾ ਹਲੇ।
ਓਕੇ ਓਕੇ, ਬਸ ਹੁਣ ਧੋਣ ਵਾਲੇ ਸੱਜਣ ਤਾਂ ਆਪ ਹੀ ਧੋ ਲੈਣਗੇ।
ਸਟੀਕਰ ਇਹਦੇ ਵੀ ਉਵੇਂ ਪਏ ਨੇ ਉਹਦੇ, ਘੱਟ ਚੱਲਿਆ ਹੋਊ ਟਰੈਕਟਰ।
ਹਾਂ ਸਾਹ ਦੇ, ਹਾਂ, ਰੇਡੀਏਟਰ ਵਾਲੇ ਕੋਈ ਵਾਲਾ ਨਹੀਂ ਮਾਰਿਆ ਹੋਇਆ, ਦੇਖ ਜਮਾ ਸੁੱਕਾ ਰੇਡੀਏਟਰ ਪਿਆ ਉੱਪਰੋਂ ਬਈ, ਹਨਾ? ਤੇ ਆ
ਮੈਂ ਕਿਹਾ ਰੇਤਾ ਦਿਖਾ ਦਿਓ, ਉਵੇਂ ਪਿਆ ਲੱਗਿਆ ਹੋਇਆ ਥੱਲੇ ਲੱਗਾ।
ਸਹੀ ਗੱਲ ਆ, ਚੱਲ ਕੋਈ ਗੱਲ ਨਹੀਂ, ਧੋਣ ਤੋਂ ਬਾਅਦ ਤਾਂ ਸਾਰਾ ਰੇਤਾ ਵੀ ਉੱਡ ਜਾਣਾ, ਹਨਾ? ਆ ਰੇਡੀਏਟਰ ਵੀ ਦਿਖਾ ਦਿਓ ਰੋਜ਼, ਲੈ ਕੋਈ ਜ਼ਿਆਦਾ ਬੰਦ ਨਹੀਂ ਜਿਵੇਂ ਕਹਦੀ ਹੋਇਆ ਹੋਇਆ, ਹਨਾ? ਤੇ ਬਈ ਇਹਨੂੰ ਸਟਾਰਟ ਕਰਕੇ ਦਿਖਾਇਓ। ਲੈ ਮਿੱਤਰੋ, ਆਪਾਂ ਇਹਦੀ ਵੀ ਵੜਕ ਦੇਖ ਲਈਏ ਕੀ ਕਹਿੰਦਾ। 3700 ਦੀਆਂ ਫਕਾਰੇ ਤਾਂ ਬੜੇ ਦੇਖੇ ਹੋਣਗੇ। ਹੋਰ ਦੇ ਦੇ ਰੇਸ ਦੀ ਪੂਰੀ। ਉਹ ਦਿਖਾ, ਸਲੈਂਸਰ ਦਿਖਾ ਦੀਂਦਾ ਇੱਥੇ ਕਰਕੇ ਕਰ ਦਿਓ ਬੰਦ ਜੀ। ਹਾਂ, ਬਸ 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 ਬਸ। ਹੁਣ ਇਹਨੂੰ ਪਿੱਛੋਂ ਟਿਊਬਾਂ ਵੀ ਦਿਖਾ ਇਹਦੀਆਂ, ਟਿਊਬਾਂ ਦਾ ਕਿਵੇਂ ਆ। ਆਹ ਪੈਰਦਾਨ ਕਰਵਾਈ ਚੈੱਕ ਰਾਜੂ, ਦੇਖ,
ਦੂਏ ਪਾਸੇ ਵਾਲਾ ਵੀ ਰਹਿੰਦਾ ਦਾ, ਦੂਏ ਪਾਸੇ ਵਾਲਾ ਵੀ ਦਿਖਾ ਦੇ, ਰੰਗ ਜਮਾ ਹੀ ਲਿਖਿਆ।
ਹਨਾ? ਹਾਂ, ਆ ਸਾਰੀ ਦਿਖਾ ਸਫਾਈ। ਆ ਡਿੱਕ ਡੁੱਕ ਵੀ ਸਾਰਾ ਬਈ ਆਪਾਂ ਹੀ ਦੇ ਦਾਂਗੇ। ਛਤਰੀ ਦਿਖਾ ਲੈ ਇਹਦੀ
ਜਿਵੇਂ ਖੜਿਆ ਬਾਈ ਉਵੇਂ ਜਮਾ ਵੀ।
ਰਾਜੂ, ਆ ਦਿਖਾ ਇਹਦੀ ਛਤਰੀ ਦਿਖਾ ਸਾਰੀ, ਹਨਾ? ਇਧਰੋਂ ਲਿਆ, ਬੈਕ ਤੇ ਵੀ ਲਿਆ ਕੈਮਰਾ।
ਉਹਦੇ ਟਿਊਬਾਂ ਟਾਬਾਂ ਦਾ ਕਰਵਾ ਚੈੱਕ ਸਾਰਾ ਦੇ ਹਨਾ।
ਕਰਦਾ ਮੈਂ।
ਤੇ ਆ ਜਾ, ਇੱਧਰ ਵੀ ਦਿਖਾ ਲੈ ਬਈ। ਮੈਨੂੰ ਐਂ ਦੱਸ ਰਿੰਕੂ।
ਹਾਂਜੀ।
ਇਹ 2010 ਮਾਡਲ ਦੱਸਿਆ ਤੁਸੀਂ ਨੇ, ਤੇ 22-2300 ਘੰਟਾ ਚੱਲਿਆ ਹੋਇਆ।
ਪਿਓਰ 10, ਹਾਂ, ਕਾਪੀ ਸ਼ਾਇਦ 11 ਦੀ ਆਪਾਂ ਉਹ 10 ਹੀ ਦੇਵਾਂਗੇ।
ਨੰਬਰ ਓਕੇ, ਨੰਬਰ ਇਹਦਾ ਪੰਜਾਬ ਦਾ, ਫਸਟ ਪਾਰਟੀ ਦੇ ਨਾਮ ਆ।
ਕੋਈ ਗੇਅਰ ਗੂਰ ਕੁਛ ਨਹੀਂ ਖੁੱਲਿਆ, ਕੱਲਾ ਕਲੱਚ ਖੁੱਲਿਆ। ਹਾਂ, ਸੰਗਰੂਰ ਦਾ, ਪਹਿਲੀ ਫਸਟ ਪਾਰਟੀ, ਨਗਦ ਕੈਸ਼ ਦਾ।
ਇਹ ਨਗਦ ਕੈਸ਼ ਦਾ। ਓਕੇ, ਇਹਦੀ ਡਿਮਾਂਡ ਕੀ ਆ?
ਇਹ ਉਹਦਾ 4.25 ਕਹਿੰਦੇ, ਬਸ 4 ਲੱਖ ਦਾ ਦੇਵਾਂਗੇ।
ਪੂਰਾ 4 ਲੱਖ ਦਾ ਬਣੂ।
4 ਦੇਵਾਂਗੇ ਇਸ
ਮਿੱਤਰੋ, 4.25 ਲੱਖ ਰੁਪਏ ਡਿਮਾਂਡ ਆ, 4 ਲੱਖ ਦਾ ਬਣ ਜੂ ਹਨਾ। ਤੇ ਜੇ ਕਿਸੇ ਸੱਜਣ ਨੇ ਖਰੀਦਣਾ, ਪਿੰਡ ਕਲਾਰਾਂ। ਬਾਈ, ਇੱਕ ਵਾਰੀ ਤੁਸੀਂ ਵੀ ਦੱਸਿਓ ਕਿੱਧਰ ਕਿੱਧਰ ਦੀ ਆਉਣਾ ਪਊ ਆਪਾਂ ਨੂੰ ਉਰੇ?
ਬਸ ਤਾਂ ਦੱਸੇ ਦਿੱਤਾ, ਸੰਗਰੂਰ ਤੇ ਸੁਨਾਮ ਦੇ ਵਿਚਾਲੇ ਆ ਆਪਣਾ ਪਿੰਡ ਆ।
ਹਾਂ, ਵਿਚਾਲੇ 'ਚ ਪਿੰਡ ਰਹਿ ਜਾਂਦਾ।
ਹਾਂ, ਇਧਰੋਂ ਮਹਿਲਾ ਚੌਂਕ ਵੀ 3 ਕਿਲੋਮੀਟਰ ਹੈ ਆਪਾਂ ਤੋਂ।
ਮਹਿਲਾ ਚੌਂਕ ਤੁਹਾਡੇ ਤੋਂ 3 ਕਿਲੋਮੀਟਰ ਹੈ ਤੇ ਸੰਗਰੂਰ ਵੀ 7 ਕਿਲੋਮੀਟਰ ਆ, ਸੁਨਾਮ ਵੀ 7 ਹਨਾ।
3 ਕਿਲੋਮੀਟਰ ਹੈ, ਹਾਂ। ਹਾਂਜੀ ਹਾਂ ਜੀ।
ਤੇ ਬਾਕੀ ਤੁਹਾਡਾ ਨੰਬਰ ਵੀ ਇੱਕ ਵਾਰੀ ਦੱਸ ਦਿਓ।
ਹਾਂ, 9855362271 ਉੱਤੇ ਪਾ ਦਿਓ।
ਓਕੇ, ਲੈ ਮਿੱਤਰੋ, ਇਹ ਨੰਬਰ ਆ ਬਾਈ ਦਾ। ਜੇ ਕਿਸੇ ਸੱਜਣ ਨੇ ਨਿਊ ਹਾਲੈਂਡ 3700 ਲੈਣਾ, ਹਾਂ, ਸਾਰਾ ਟਰੈਕਟਰ ਓਰੀਜਨਲ ਆ, ਲਿਸ਼ਕਾਂ ਪੂਰੀਆਂ ਮਾਰਦਾ, ਤਾਂ ਸੰਪਰਕ ਕਰ ਲਓ।
ਉਹ ਸੋ ਸਾਦਾ ਰਹਿੰਦਾ ਸਾਰਾ, ਚਮਕਦਾ ਬਹੁਤ ਆ, ਅੰਦਰ ਖੜਦਾ ਰਹਿੰਦਾ ਟਰੈਕਟਰ।
ਪਿੰਡ ਕਲਾਰਾਂ, ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜਾ, ਕਰੋ ਸੰਪਰਕ।
ਹਾਂਜੀ ਹਾਂਜੀ ਹਾਂਜੀ।